ਦਰਿੰਦਾ ਹੁੰਦਾ, ਉਹਦਾ ਨਾ ਕੋਈ ਧਰਮ ਹੈ, ਨਾ ਕੋਈ ਜਾਤੀ ਹੈ, ਨਾ ਉਹਦਾ ਕੋਈ ਦੀਨ ਹੈ, ਨਾ ਕੋਈ ਈਮਾਨ ਹੈ। ਮੈਂ ਇਸ ਕਰਕੇ ਬੇਨਤੀ ਕਰਾਂਗਾ ਸਾਰਿਆਂ ਨੂੰ, ਧਰਮ ਨਾਲ ਇਹਨੂੰ ਨਾ ਜੋੜ ਕੇ ਵੇਖਿਆ ਜਾਵੇ, ਕਿਉਂਕਿ ਦਰਿੰਦੇ ਦੇ ਕੋਈ ਜਾਤ ਪਾਤ, ਕੋਈ ਧਰਮ ਨਹੀਂ ਹੈਗਾ।
ਜਿਹੜਾ ਲੋਕਾਂ ਨੇ ਵੀ ਇਹੀ ਕਿਹਾ ਕਿ ਜਿਹੜਾ ਉਸੇ ਵੇਲੇ ਜਿਹੜਾ ਉਹਨੂੰ ਮਾਰ ਦੇਣਾ ਚਾਹੀਦਾ ਸੀ, ਜਿਸ ਤਰੀਕੇ ਤੇ ਮਾਹੌਲ ਬਣ ਚੁੱਕਾ ਸੀ।
ਮਾਹੌਲ ਬਣ ਚੁੱਕਾ ਸੀਗਾ, ਪਰ ਗੱਲ ਇਹ ਹੈ ਨਾ, ਉਸ ਟਾਈਮ ਪੁਲਿਸ ਨੇ ਵੀ ਬਹੁਤ ਧੱਕਾ ਕੀਤਾ।
ਹੂੰ
ਪੁਲਿਸ ਨੇ ਦੋ ਵਾਰੀ ਉਹਨੂੰ ਗੱਡੀ 'ਚ ਪਾਇਆ। ਸੰਨੀ ਰਠੌੜ ਜੀ ਖੜੇ ਨੇ, ਸੁੱਖਾ ਪਰਮਾਰ ਜੀ, ਦੋ ਵਾਰੀ ਉਹਨੂੰ ਗੱਡੀ 'ਚ ਚੱਕ ਕੇ ਥੱਲੇ ਸਿੱਟਿਆ, ਫਿਰ ਕੁੱਟਿਆ ਮਾਰਿਆ।
ਹੂੰ
ਪੁਲਿਸ ਬਲ ਜ਼ਿਆਦਾ ਸੀਗਾ, ਉਹਦੇ ਕਾਰਨ ਉਹ ਬਚ ਗਿਆ, ਨਹੀਂ ਤੇ ਅਸੀਂ ਉਹਨੂੰ ਜਿੰਦਾ ਨਹੀਂ ਛੱਡਣਾ ਸੀਗਾ।
ਜੀ।
ਸਾਡੀ ਪੂਰੀ ਕੋਸ਼ਿਸ਼ ਸੀ ਉਹਨੂੰ ਜਿੰਦਾ ਜਲਾ ਦਿੱਤਾ ਜਾਣਾ ਸੀ, ਜਾਂ ਸਾਨੂੰ ਕੋਈ ਹਥਿਆਰ ਨਹੀਂ ਮਿਲਿਆ ਉਸ ਟਾਈਮ ਕੋਈ ਇਹੋ ਜਿਹਾ, ਨਹੀਂ ਤੇ ਉਹਨੂੰ ਖਤਮ ਕਰ ਦੇਣਾ ਸੀਗਾ।
ਮਤਲਬ ਕਿਤੇ ਨਾ ਕਿਤੇ ਸ਼ਰਮਨਾਕ ਘਟਨਾ ਜਿਹੜੀ ਉਹ ਵਿਅਕਤੀ ਨੇ ਕੀਤੀ ਹੈ।
ਸ਼ਰਮਨਾਕ ਯਾਰ, ਇੱਕ ਤਾਂ ਕੋਈ ਦੁਸ਼ਮਣੀ ਹੁੰਦੀ ਨਾ ਫੇਰ ਹੁੰਦਾ, ਜਾਂ ਕੋਈ ਤੇਰੀਆਂ ਧੀਆਂ ਘਰ ਨਾ ਆਉਣ, ਤੇਰੀਆਂ ਧੀਆਂ ਇਹਦੇ ਨਾਲ ਖੇਡਦੀਆਂ, ਤੈਨੂੰ ਸ਼ਰਮ ਹੋਣੀ ਚਾਹੀਦੀ।
ਹੂੰ ਹੂੰ
ਕੀ ਕਰ ਰਿਹਾ, ਕੀ ਤੇਰੇ ਦਿਮਾਗ 'ਚ ਕਿਹੜੀ ਐਡੀ ਹਵਾਨੀਅਤ ਹੈ?
ਹੂੰ
ਇੱਕ ਪਾਸੇ ਇੱਕ ਮਹੱਲਾ ਨਿਵਾਸੀ ਵੀ ਹੈ, ਫਿਰ ਇੱਕ ਭਾਈਚਾਰੇ ਦਾ ਵੀ ਨਾਲ ਮੇਲ ਜੋਲ ਹੈ, ਕਿਤੇ ਨਾ ਕਿਤੇ ਤਾਲਮੇਲ ਖਾਂਦੇ ਨੇ ਇੱਕ ਦੂਜੇ ਨੂੰ।
ਇੱਕ ਕਾਰਵਾਈ ਤਾਂ ਚਲੋ ਹੋ ਗਈ ਹੈ, ਇੱਕ ਗੱਡੀ ਦਾ ਵੀ ਜ਼ਿਕਰ ਹੋਇਆ ਸੀ ਵਿੱਚ, ਤੁਸੀਂ ਐਫ ਆਈ ਆਰ ਦੇਖੀ ਹੈ, ਪਰਚਾ ਦੇਖ ਲਿਆ ਤੁਸੀਂ? ਇਹ ਉਹ ਗੱਡੀ ਵਾਲੇ ਦਾ ਜ਼ਿਕਰ ਹੋਇਆ ਸੀ ਕਿ ਜਿਹੜਾ ਗੱਡੀ ਛੱਡ ਕੇ ਗਿਆ ਸੀ, ਕਿ ਜਿਸ ਗੱਡੀ 'ਚ ਉਹਨੂੰ ਲੈ ਕੇ ਜਾਣਾ ਸੀ, ਉਹ ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਨਹੀਂ ਦੇਖੋ, ਜੇ ਜਿਹੜੀ ਨਾ ਉਹ ਗੱਡੀ ਵਾਲੇ ਨਾਲ ਸਾਡੀ ਗੱਲ ਹੋਈ ਹੈ, ਉਹ ਗੱਡੀ ਵਾਲਾ ਇਹਦਾ ਕਿਤੇ ਦੋਸਤ ਆ, ਆਪਸ ਵਿੱਚ ਕਿਤੇ ਮੇਲ ਜੋਲ ਰੱਖਦੇ ਨੇ।
ਹੂੰ
ਉਹ ਗੱਡੀ ਵਾਲਾ ਕਹਿੰਦਾ ਮੈਨੂੰ ਇਹਦਾ ਫੋਨ ਆਇਆ ਵੀ ਮੈਂ ਆਪਣੀ ਵਾਈਫ ਨੂੰ ਲੁਧਿਆਣੇ ਲੈਣ ਜਾਣਾ, ਮੈਨੂੰ ਗੱਡੀ ਦੇ ਦੇ।
ਹੂੰ
ਕਹਿੰਦਾ ਇਹ ਗੱਡੀ ਜਾ ਕੇ ਲੈ ਆਇਆ।
ਹੂੰ
ਕਹਿੰਦਾ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ।
ਜੀ।
ਉਹ ਬੰਦਾ ਇਸ ਗੱਲ ਤੋਂ, ਉਹ ਵੀ ਜਿੱਦਣ ਦਾ ਉਹਨੇ ਦੇਖਿਆ ਵੀ ਉਹਦੀ ਗੱਡੀ ਨੂੰ ਇਸ ਤਰੀਕੇ ਨਾਲ ਤੋੜਿਆ ਗਿਆ, ਜੇ ਇੱਕ ਤੇਰਾਂ ਸਾਲ ਦੀ ਬੱਚੀ ਨਾਲ ਇਹੋ ਜਿਹਾ ਘਟਨਾਕ੍ਰਮ ਹੋ ਗਿਆ, ਤੇ ਉਹ ਬੱਚਾ ਵੀ ਡਿਪਰੈਸ਼ਨ, ਉਹ ਬੰਦਾ ਵੀ ਡਿਪਰੈਸ਼ਨ ਇਸ ਟਾਈਮ।
ਹੂੰ।
ਉਹਨੂੰ ਹੁਣ ਐਸਐਚਓ ਸਾਹਿਬ ਨੇ ਥਾਣੇ ਸੱਦਿਆ ਸੀਗਾ, ਦੇਖਦੇ ਉਹਦੇ ਨਾਲ ਕੀ ਗੱਲ ਹੋਈ ਹੈ। ਉਹਦਾ ਇਸ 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 ਘਟਨਾ ਨਾਲ ਉਹਦਾ ਕੋਈ ਲੈਣ ਦੇਣ ਨਹੀਂ, ਉਹਨੂੰ ਪਤਾ ਹੀ ਨਹੀਂ ਸੀਗਾ ਇਹਨੇ ਆਹ ਕੰਮ ਕਰਨਾ।